ਇੱਕ ਤਾਂ ਆਪਾਂ ਜਮਾਂ ਸਸਤੀ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਪੰਤਾਲੀ ਹਜ਼ਾਰ ਦੀ alto ਗੱਡੀ ਲੈ ਕੇ ਪਹੁੰਚੇ ਹਾਂ। ਰੇਟ ਮੌਕੇ ਤੇ ਹੋਰ ਵੀ ਹੋ ਜਾਊਗਾ ਤੇ ਹੋਰ ਵੀ ਕਈ ਗੱਡੀਆਂ ਨੇ। ਆਪਾਂ ਜਮਾਂ ਸਸਤੀ ਇੱਕ ਨਾਲ ਦੀ ਨਾਲ scooty ਲੈ ਕੇ ਪਹੁੰਚੇ ਹਾਂ। ਪੂਰੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਚਾਹੇ ਕਿਸੇ ਵੀ ਏਰੀਏ 'ਚ ਤੁਹਾਡੇ ਕੋਲੇ ਕੁਝ ਵੀ ਹੈ, ਕੋਈ ਵੀ ਮਸ਼ੀਨਰੀ ਹੈ। ਤੇ ਹੁਣ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਕਰੇਟਾ ਬਿਲਕੁਲ ਨਵੀਂ ਸ਼ੋਰੂਮ ਕੰਡੀਸ਼ਨ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਗੱਡੀ ਦਾ ਮਾਡਲ ਆਪਾਂ ਨੂੰ ਮਿਲ ਜੂਗਾ ਦੋ ਹਜ਼ਾਰ ਤੇਈ, ਸੈਕਿੰਡ ਓਨਰ ਗੱਡੀ ਹੈ, ਕੁੱਲ ਸੋਲਾਂ ਹਜ਼ਾਰ ਗੱਡੀ ਚੱਲੀ ਹੋਈ ਹੈ, ਸਨਰੂਫ ਮਾਡਲ ਹੈ ਜੀ। ਰੰਗ ਤੋਂ ਲੈ ਕੇ ਅੰਦਰ ਬਾਹਰੋਂ ਸਾਰਾ ਕੁਝ ਆਪਾਂ ਨੂੰ ਜੈਨੂਅਨ ਮਿਲੂਗਾ, ਇੱਕ ਸਿੰਗਲ ਸਕ੍ਰੈਚ ਤੱਕ ਗੱਡੀ ਤੇ ਹੈ ਨਹੀਂਗਾ। ਮਾਲਕ ਨੇ ਬਹੁਤ ਸ਼ੌਂਕ ਨਾਲ ਗੱਡੀ ਚਲਾਈ ਹੋਈ ਹੈ, ਸ਼ੌਂਕ ਨਾਲ ਰੱਖੀ ਹੋਈ ਹੈ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਰਿਹਾ ਸੀ। ਗੱਡੀ ਸੈਕਿੰਡ ਓਨਰ ਹੈ, ਸੋਲਾਂ ਹਜ਼ਾਰ ਕੁੱਲ ਚੱਲੀ ਹੋਈ ਹੈ ਤੇ ਮਾਲਕ ਦਾ ਏਰੀਆ ਜਿਹੜਾ ਹੈਗਾ ਬਾਬਾ ਬਕਾਲਾ ਸਾਹਿਬ ਹੈ, ਅੰਮ੍ਰਿਤਸਰ ਇਹਨਾਂ ਨੂੰ ਏਰੀਆ ਲੱਗਦਾ। ਜਿਨ੍ਹਾਂ ਕੋਲੇ ਹੁਣ ਗੱਡੀ ਹੈ, ਉਹ ਜਿਹੜੇ ਮਾਲਕ ਨੇ ਆਪ ਆਰਮੀ ਦੇ ਵਿੱਚ ਹੈਗੇ ਨੇ ਜੀ। ਤੁਸੀਂ ਜਾ ਕੇ ਦੇਖਣੀ ਹੈ ਗੱਡੀ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਮਾਲਕ ਦੇ ਘਰੇ ਜਾ ਕੇ ਦੇਖੋ ਜੀ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਬਾਕੀ ਤੁਹਾਨੂੰ ਸਾਰਾ ਕੁਝ ਕਨਫਰਮ ਮੈਂ ਕਰਵਾਈ ਰਿਹਾ ਜੀ। ਤੇ ਸਾਢੇ ਕੁ ਚੌਦਾਂ ਲੱਖ ਰੁਪਈਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਨੇ ਰੇਟ ਕਿਹਾ, ਮੌਕੇ ਤੇ ਘੱਟ ਵੱਧ ਕਰਕੇ ਗੱਡੀ ਸੇਲ ਕਰ ਦਾਂਗੇ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਨੰਬਰ ਥੋੜ੍ਹਾ ਜਿਹਾ ਔਖਾ ਹੈ, ਤੁਸੀਂ ਆਪ ਹੀ ਕਨਫਰਮ ਕਰ ਲਓ ਤੇ ਗੱਲ ਕਰ ਲਿਓ ਮਾਲਕ ਨਾਲ, ਰੇਟ ਹੋ ਜਾਊਗਾ ਤੇ ਖਰੀਦ ਲਿਓ ਜੀ। ਸੈਕਿੰਡ ਗੱਡੀ ਦੀ ਆਪਾਂ ਗੱਲ ਕਰਦੇ ਹਾਂ ਜੀ। ਸੈਕਿੰਡ ਜਿਹੜੀ ਆਪਣੇ ਕੋਲੇ ਗੱਡੀ ਪਹੁੰਚੀ ਹੈਗੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਸਵਿਫਟ ਲੈ ਕੇ ਪਹੁੰਚੇ ਆਪਾਂ, ਬਿਲਕੁਲ ਸੋਹਣੀ ਗੱਡੀ ਲੈ ਕੇ ਪਹੁੰਚੇ ਹਾਂ ਜੀ। ਟਾਇਰਾਂ 'ਚ ਅਲਾਏ ਲੱਗੇ ਹੋਏ ਨੇ, ਨਵੇਂ ਵਾਂਗੂ ਟਾਇਰ ਮਿਲ ਜਾਣਗੇ। punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਸਵਿਫਟ ਵੀ ਡੀ ਆਈ ਗੱਡੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਬਾਕੀ ਟਾਇਰ ਮਾਲਕ ਨੇ ਸੋਹਣੇ ਪਵਾਏ ਹੋਏ ਨੇ, ਗੱਡੀ ਸੋਹਣੀ ਹੈ, ਅੰਦਰੋਂ ਪੂਰੀ ਵਧੀਆ ਪਈ ਹੈ, ਹੋਰ ਆਪਾਂ ਨੂੰ ਕੀ ਚਾਹੀਦਾ ਜੀ। ਮਾਡਲ ਦਸ ਜ਼ਰੂਰ ਆ, ਪਰ ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਜੀ। ਤੇ ਬੰਪਰ ਬੁੰਪਰ ਦੇਖ ਲਓ ਜੀ, ਸਾਰਾ ਕੁਝ ਆਪਾਂ ਨੂੰ ਟੌਪ ਦਾ ਮਿਲ ਜੂਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਅੰਦਰੋਂ ਵੀ ਫੋਟੋਆਂ ਖਿੱਚ ਕੇ ਭੇਜੀਆਂ। ਸੀਟ ਕਵਰ ਤੁਸੀਂ ਦੇਖ ਲਓ ਤੇ ਮੈਟਿੰਗ ਮੂਟਿੰਗ ਮਾਲਕ ਨੇ ਕਰਵਾ ਰੱਖੀ ਆ। ਚਾਬੀਆਂ ਓਰੀਜਨਲ ਆਪਾਂ ਨੂੰ ਮਿਲ ਜਾਣਗੀਆਂ। ਬਾਕੀ ਕੋਈ ਵੀ ਗੱਲ ਕਰਨੀ ਹੋਈ ਤੁਸੀਂ ਮਾਲਕ ਨਾਲ ਆਪੇ ਕਰ ਲਿਓ। ਜੇ ਆਪਾਂ ਓਨਰ ਦੀ ਗੱਲ ਕਰੀਏ ਤਾਂ ਤੀਜੇ ਓਨਰ ਗੱਡੀ ਆਪਣੇ ਕੋਲੇ ਪਹੁੰਚੀ ਆ। ਇੱਕ ਅੱਸੀ ਰੇਟ ਆ, ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ। ਤੇ ਕੋਈ ਵੀ ਗੱਲ ਕਰਨੀ ਹੋਈ ਓਨਰ ਨਾਲ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਮਾਲਕ ਦਾ ਨੰਬਰ ਹੈ ਜੀ ਚੁਰਾਸੀ ਤਿੰਨ ਸੌ ਤਿਹੱਤਰ ਤੇ ਅਠੱਤੀ ਪੰਜ ਸੌ ਚੁਰਾਸੀ। ਗੱਲ ਕਰ ਲਿਓ ਤੇ ਖਰੀਦ ਸਕਦੇ ਹੋ ਜਾ ਕੇ ਮਾਲਕ ਦੇ ਘਰੇ ਜੀ।
ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਨਾਲ ਦੀ ਨਾਲ ਕਮੈਂਟ ਕਰਕੇ ਦੱਸੀ ਜਾਇਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਹੈ ਤੁਹਾਡੇ ਕੋਲੇ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਫਰੀ ਦੇ ਵਿੱਚ ਐਡ ਆਪਾਂ ਲਗਾ ਦਾਂਗੇ। ਤੇ ਹੁਣ ਆਪਾਂ ਗੱਡੀ ਦੀ ਗੱਲ ਕਰਦੇ ਹਾਂ ਜੀ। ਆਪਣੇ ਕੋਲੇ ਸਕੋਡਾ ਦੀ ਲੋਰਾ ਗੱਡੀ ਪਹੁੰਚੀ ਆ, ਮਾਲਕ ਨੇ ਸੇਲ ਕਰਨੀ ਹੈ ਗੱਡੀ। ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲ ਜੂਗੀ। ਕਿਸੇ ਨੇ ਜਾ ਕੇ ਦੇਖਣੀ ਹੋਵੇ ਗੱਡੀ ਤਾਂ ਮਾਲਕ ਦੇ ਘਰੇ, ਰਾਮਪੁਰਾ ਫੂਲ ਮਾਲਕ ਦਾ ਏਰੀਆ, ਘਰੇ ਜਾ ਕੇ ਦੇਖ ਸਕਦੇ ਹੋ। ਸਕੋਡਾ ਲੋਰਾ ਬਾਰਾਂ ਮਾਡਲ, ਆਟੋਮੈਟਿਕ ਤੇ ਰੇਟ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ, punjab ਨੰਬਰ ਹੈ ਤੇ ਸਾਰਾ ਕੁਝ ਵਧੀਆ ਜੀ ਟੋਟਲੀ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਗੱਡੀ ਹੈ ਜਿਹੜੀ ਇਹ ਪਸੰਦ ਆਵੇਗੀ। ਜਾ ਕੇ ਦੇਖ ਸਕਦੇ ਹੋ ਗੱਡੀ ਨੂੰ, ਚਲਾ ਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ, ਪੂਰੀ ਜਦੋਂ ਤਸੱਲੀ ਹੋਗੀ ਉਹ ਤੋਂ ਬਾਅਦ ਰੇਟ ਉੱਤੇ ਥੱਲੇ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਰੇਟ ਤੁਹਾਨੂੰ ਮੈਂ ਕਨਫਰਮ ਕਰਵਾਤਾ। ਕਿਸੇ ਨੇ ਗੱਲ ਕਰਨੀ ਆ ਤਾਂ ਮਾਲਕ ਦਾ ਜਿਹੜਾ ਨਾਮ ਹੈ ਬੱਬੂ ਸਿੰਘ ਹੈ ਜੀ, ਤੁਸੀਂ ਗੱਲ ਕਰ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਜਿਹੜਾ ਸਕਰੀਨ ਤੇ ਮੈਂ ਦੇ ਰੱਖਿਆ, ਇਹੀ ਮਾਲਕ ਦਾ ਨੰਬਰ ਹੈ ਨੱਬੇ ਪੰਜ ਸੌ ਚੌਂਹਠ ਦਸ ਇੱਕ ਸੌ ਸਤਾਸੀ। ਨੰਬਰ ਤੁਹਾਨੂੰ ਮਿਲ ਗਿਆ, ਗੱਲ ਕਰ ਲਿਓ ਆਪੇ ਤੇ ਖਰੀਦ ਸਕਦੇ ਹੋ ਜੀ ਗੱਡੀ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਰਿਹਾ ਜੀ। ਤੇ ਮੈਨੂੰ ਦੱਸੋ ਜੀ ਨਾਲ ਦੀ ਨਾਲ ਕਮੈਂਟ ਕਰਕੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਮਸ਼ੀਨਰੀਆਂ ਤੁਸੀਂ ਦੇਖ ਰਹੇ ਹੋ, ਜੇ ਤੁਹਾਨੂੰ ਮਸ਼ੀਨਰੀਆਂ ਵਧੀਆ ਲੱਗ ਰਹੀਆਂ ਸੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਵੈਗਨਰ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਦੋ ਹਜ਼ਾਰ ਸੋਲਾਂ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਤੁਸੀਂ ਸਕਰੀਨ ਤੇ ਫੋਟੋਆਂ ਚੈੱਕ ਕਰ ਰਹੇ ਹੋ। ਗੱਡੀ ਸੈਕਿੰਡ ਓਨਰ ਹੈ ਜੀ, punjab ਨੰਬਰ ਹੈ, ਸ਼ੋਰੂਮ ਕੰਡੀਸ਼ਨ ਗੱਡੀ ਆਪਾਂ ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ। ਤੇ ਅੰਦਰੋਂ ਗੱਲ ਕਰੀਏ ਤਾਂ ਮਾਲਕ ਨੇ ਸੀਟ ਕਵਰ ਸਾਡੇ ਚੜਵਾ ਰੱਖੇ ਨੇ, ਸੀ ਐਨ ਜੀ ਕਿੱਟ ਲੱਗੀ ਹੋਈ ਹੈ। ਮਾਲਕ ਦਾ ਏਰੀਆ ਬਠਿੰਡਾ ਹੈਗਾ ਤੇ ਬਠਿੰਡੇ ਜਾ ਕੇ ਦੇਖ ਸਕਦੇ ਹੋ। ਦੋ ਲੱਖ ਚਾਲੀ ਹਜ਼ਾਰ ਰੁਪਇਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਤੁਸੀਂ ਜਾ ਕੇ ਦੇਖੋਗੇ, ਚਲਾ ਕੇ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ। ਰੇਟ ਵਗੈਰਾ ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾਤਾ, ਦੋ ਚਾਲੀ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਸੈਕਿੰਡ ਓਨਰ ਗੱਡੀ ਹੈ, ਏਸੀ ਹੀਟਰ ਤੋਂ ਲੈ ਕੇ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਚੁੱਕਾ। ਚਲਾ ਕੇ ਦੇਖ ਲਿਓ, ਤੋਰ ਕੇ ਦੇਖ ਲਿਓ, ਪੂਰੀ ਤਸੱਲੀ ਕਰ ਲਿਓ। ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਰੇਟ ਤੁਸੀਂ ਬਹਿ ਕੇ ਮੁਕਾ ਲਿਓ ਮਾਲਕ ਨਾਲ, ਠੀਕ ਹੈ ਜੀ। ਬਾਕੀ ਤੁਸੀਂ ਜਾ ਕੇ ਦੇਖੋ, ਚਲਾ ਕੇ ਦੇਖੋ, ਤੁਹਾਨੂੰ ਸਾਰਾ ਕੁਝ ਕਨਫਰਮ ਕਰਵਾਈ ਦਿੱਤਾ। ਨੰਬਰ ਰਹਿ ਗਿਆ ਜੀ, ਉਹ ਵੀ ਤੁਸੀਂ ਨੋਟ ਕਰ ਲਓ, ਅਠਾਨਵੇਂ ਸੱਤ ਸੌ ਉਣਾਨਵੇਂ ਪਚਾਸੀ ਇੱਕ ਸੌ ਪਚੱਤਰ, ਇਹ ਮਾਲਕ ਦਾ ਨੰਬਰ ਹੈ ਜੀ। ਇਸ ਨੰਬਰ ਤੇ ਤੁਹਾਡੀ ਮਾਲਕ ਨਾਲ ਡਾਇਰੈਕਟ ਸਿੱਧੀ ਗੱਲ ਹੋ ਜੂਗੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਪਸੰਦ ਜੇ ਤੁਹਾਨੂੰ ਆ ਰਹੀ ਹੈ, ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ, ਲਾਈਕ ਜ਼ਰੂਰ ਕਰ ਦਿਓ।
ਤੇ ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ। ਹਰ ਰੋਜ਼ ਨਵੀਂ ਵੀਡੀਓ ਅਲੱਗ-ਅਲੱਗ ਏਰੀਆ ਚੋਂ, ਅਲੱਗ-ਅਲੱਗ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਦੱਬ ਦਿਓ ਜੀ। ਤੇ ਉਹ ਤੋਂ ਦੱਬਣ ਤੋਂ ਬਾਅਦ ਜਦੋਂ ਵੀ ਆਪਾਂ ਨਵੀਂ ਵੀਡੀਓ ਪਾਇਆ ਕਰਾਂਗੇ, ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਇਆ ਕਰੂਗਾ। ਇਹ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਠੀਕ ਹੈ ਜੀ, ਵੱਧ ਤੋਂ ਵੱਧ ਸਪੋਰਟ ਰੱਖਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕੁਝ ਵੀ ਹੈ ਵੇਚਣਾ ਤੁਸੀਂ ਚਾਹੁੰਦੇ ਹੋ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ ਆਪਣੇ ਚੈਨਲ ਦਾ WhatsApp number ਹੈ, ਉੱਤੇ ਹਮੇਸ਼ਾ ਲਿਖਿਆ ਰਹਿੰਦਾ ਹੈ। ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਹੁਣ ਆਪਾਂ scooty ਦੀ ਗੱਲ ਕਰਾਂਗੇ ਜੀ। ਆਪਣੇ ਕੋਲੇ ਵੇਚਣ ਵਾਸਤੇ ਮਾਲਕ ਨੇ scooty ਭੇਜੀ ਹੋਈ ਹੈ, ਸੇਲ ਕਰਨੀ ਆ ਮਾਲਕ ਨੇ। ਪੂਰੀ ਵਧੀਆ scooty ਹੈ ਜੀ, ਫਾਸਟ ਓਨਰ ਹੈ ਤੇ ਮਾਡਲ ਹੈ ਜੀ ਪੰਦਰਾਂ। scooty ਪੂਰੀ ਵਧੀਆ, ਟੀ ਵੀ ਐਸ ਦੀ ਹੈ ਜੀ ਇੱਕ ਸੌ ਦਸ ਜੈਸਟ ਤੇ ਬਹਿਰਾਮਪੁਰ ਮਾਲਕ ਦਾ ਏਰੀਆ ਤੇ ਸੈਂਤੀ ਹਜ਼ਾਰ ਰੁਪਇਆ ਮਾਲਕ ਨੇ ਰੇਟ ਕੀ ਹੈਗਾ। ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛਣਾ, ਕੋਈ ਗੱਲ ਕਰਨੀ ਹੈ, ਗੱਲ ਆਪੇ ਕਰ ਲਿਓ ਸਿੱਧੀ ਸੀ। ਮਾਲਕ ਦਾ ਮੋਬਾਈਲ ਨੰਬਰ ਸਤਾਨਵੇਂ ਸੱਤ ਸੌ ਇਕਾਨਵੇਂ ਸਤਾਈ ਨੌ ਸੌ ਉਨਤਾਲੀ, ਗੱਲ ਕਰ ਲਿਓ ਜੀ ਆਪੇ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਜੀ, ਲਾਈਕ ਕਰਕੇ, ਕਮੈਂਟ ਕਰਕੇ। ਤੇ ਹੁਣ ਤੁਸੀਂ alto ਗੱਡੀ ਚੈੱਕ ਕਰੋ, ਆਪਣੇ ਕੋਲੇ ਮਾਲਕ ਨੇ ਭੇਜੀ ਆ ਖਨੌਰੀ ਏਰੀਆ ਚੋਂ। ਗੱਡੀ ਸੇਲ ਕਰਨੀ ਹੈ ਮਾਲਕ ਨੇ ਛੇਤੀ ਤੋਂ ਛੇਤੀ। ਪੰਤਾਲੀ ਹਜ਼ਾਰ ਰੁਪਇਆ ਕੁੱਲ ਡਿਮਾਂਡ ਹੈ ਜੀ। ਪੰਤਾਲੀ ਹਜ਼ਾਰ ਦੀ alto ਗੱਡੀ, ਅੱਠ ਮਾਡਲ, ਮੁਸ਼ਕਿਲ ਹੈ ਜੀ ਮਿਲਣਾ। ਅੱਠ ਮਾਡਲ ਹੈ, ਪੰਤਾਲੀ ਹਜ਼ਾਰ ਕੁੱਲ ਡਿਮਾਂਡ ਹੈ, ਸੱਤਰ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ, ਪਾਸਿੰਗ ਖਤਮ ਹੈ ਤੇ ਹੋ ਜੂਗੀ ਜਾਂ ਨਾ ਉਹ ਤੁਸੀਂ ਮਾਲਕ ਤੋਂ ਪੁੱਛ ਲਿਓ, ਮਾਲਕ ਸਾਰਾ ਕੁਝ ਤੁਹਾਨੂੰ ਦੱਸ ਦੇਣਗੇ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਗੱਲ ਤੁਸੀਂ ਆਪ ਹੀ ਕਰ ਲਿਓ ਜੀ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਤੇ ਵੀਡੀਓ ਕਿਵੇਂ ਦੀ ਲੱਗੀ ਦੱਸਿਓ ਜ਼ਰੂਰ ਜੀ। ਤੇ ਮਿਲਦੇ ਆ ਛੇਤੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।